ਲੁਧਿਆਣਾ ਦੀ ਜ਼ਿਮਨੀ ਚੋਣ ਲਈ ਆਮ ਆਦਮੀ ਪਾਰਟੀ ਵੱਲੋਂ rajsabha ਮੈਂਬਰ ਸੰਜੀਵ ਅਰੋੜਾ ਦਾ ਨਾਮ ਐਲਾਨ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਪਾਰਟੀ ਲੀਡਰਾਂ ਦੀਆਂ ਪ੍ਰਤੀਕਿਰਿਆਵਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਚੁੱਕੀਆਂ ਹਨ। ਕਾਂਗਰਸੀ ਆਗੂ ਸੁਖਪਾਲ ਸਿੰਘ ਖਹਿਰਾ ਨੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ arvindkejriwal ਤੇ ਇਲਜ਼ਾਮ ਲਗਾਇਆ ਕਿ ਉਹ ਚੋਰ ਦਰਵਾਜ਼ੇ ਰਾਹੀਂ ਪੰਜਾਬ ਦੀ ਸਿਆਸਤ ਵਿੱਚ ਆ ਕੇ ਸਰਕਾਰ ਚਲਾਉਣਾ ਚਾਹੁੰਦਾ ਹੈ। ਉਹਨਾਂ ਕਿਹਾ ਕਿ ਲੁਧਿਆਣਾ ਵਿਖੇ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਜੋ ਸੀਟ ਖਾਲੀ ਹੋਈ ਸੀ, ਉਸ ਤੇ rajsabha ਮੈਂਬਰ ਸੰਜੀਵ ਅਰੋੜਾ ਨੂੰ ਟਿਕਟ ਦਿੱਤੀ ਜਾ ਰਹੀ ਹੈ। ਕੇਜਰੀਵਾਲ ਸੰਜੀਵ ਅਰੋੜਾ ਨੂੰ ਲੁਧਿਆਣਾ ਦੀ ਸੀਟ ਦੇ ਕੇ ਖੁਦ rajsabha ਮੈਂਬਰ ਬਣਨਾ ਚਾਹੁੰਦਾ ਹੈ। sukhpal_khaira ਨੇ ਕਿਹਾ ਕਿ ਪੰਜਾਬ ਬਹਾਦਰ ਤੇ ਨਿਡਰ ਲੋਕਾਂ ਦੀ ਧਰਤੀ ਹੈ ਤੇ ਇਤਿਹਾਸ ਇਸ ਦਾ ਗਵਾਹ ਹੈ, ਪਰ ਅੱਜ ਪੰਜਾਬ ਤੇ ਭਗਵੰਤ ਮਾਨ ਵਰਗਾ ਨਸ਼ੇੜੀ ਰਾਜ ਕਰ ਰਿਹਾ ਹੈ ਤੇ ਕੇਜਰੀਵਾਲ ਵਰਗਾ ਸਿਆਸਤ ਦਾ ਭੁੱਖਾ ਤੇ ਗੈਰ ਪੰਜਾਬੀ, ਜਿਸ ਨੂੰ ਪੰਜਾਬੀ ਬੋਲਣੀ ਤੱਕ ਨਹੀਂ ਆਉਂਦੀ, ਉਹ ਚੋਰ ਦਰਵਾਜ਼ੇ ਰਾਹੀਂ ਪੰਜਾਬ ਦੀ ਕਮਾਨ ਆਪਣੇ ਹੱਥ ਲੈਣ ਦੀ ਸਾਜ਼ਿਸ਼ ਰਚ ਰਿਹਾ ਹੈ। ਉਹਨਾਂ ਕਿਹਾ ਕਿ ਡੇਢ ਦਿਨਾਂ ਦਾ ਵਿਧਾਨ ਸਭਾ ਦਾ ਸੈਸ਼ਨ ਸੀ, ਜਿਸ ਵਿੱਚ ਗੈਰ ਪੰਜਾਬੀਆਂ ਦਾ ਪੰਜਾਬ ਵਿੱਚ ਆਉਣ ਦਾ ਮੁੱਦਾ, ਬੇਅਦਬੀਆਂ ਅਤੇ ਨਸ਼ੇ ਵਰਗੇ ਪੰਜਾਬ ਦੇ ਕਿਸੇ ਜ਼ਰੂਰੀ ਮੁੱਦੇ ਤੇ ਚਰਚਾ ਨਹੀਂ ਹੋਈ। ਉਹਨਾਂ ਕਿਹਾ ਕਿ ਪੰਜਾਬ ਵਿੱਚ ਗੈਰ ਪੰਜਾਬੀਆਂ ਲਈ ਨਿਯਮ ਬਣਾਏ ਜਾਣ, ਜਿਸ ਤਰ੍ਹਾਂ ਉੱਤਰਾਖੰਡ ਵਿੱਚ ਬਣਾਏ ਗਏ ਹਨ। ਸਾਡਾ ਪਾਕਿਸਤਾਨ ਨਾਲ ਲਾਂਘਾ ਖੋਲ੍ਹਿਆ ਜਾਵੇ, ਪੰਜਾਬ ਦੇ ਧੀਆਂ ਪੁੱਤਾਂ ਨੂੰ ਚੰਗੀ ਸਿੱਖਿਆ ਤੇ ਰੁਜ਼ਗਾਰ ਮਿਲੇ, ਇਸ ਲਈ ਸਾਨੂੰ ਸੰਘਰਸ਼ ਕਰਨਾ ਪਵੇਗਾ। ਉਹਨਾਂ ਕਿਹਾ ਕਿ ਜੇਕਰ ਕੇਜਰੀਵਾਲ ਪੰਜਾਬ rajsabha ਮੈਂਬਰ ਬਣਦਾ ਹੈ ਤਾਂ ਇਹ ਪੰਜਾਬ ਲਈ ਸ਼ਰਮ ਵਾਲੀ ਗੱਲ ਹੋਵੇਗੀ। ਇਸ ਲਈ ਉਹਨਾਂ ਪੰਜਾਬ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਆਮ ਆਦਮੀ ਪਾਰਟੀ ਦੀ ਇਸ ਸਾਜ਼ਿਸ਼ ਦਾ ਡਟ ਕੇ ਵਿਰੋਧ ਕੀਤਾ ਜਾਵੇ। ਦੱਸਣਯੋਗ ਹੈ ਕਿ ਵਿਧਾਇਕ ਗੁਰਪ੍ਰੀਤ ਗੋਗੀ ਦੀ ਇਸ ਸਾਲ ਦਸ ਜਨਵਰੀ ਦੀ ਰਾਤ ਘਰ ਵਿੱਚ ਗੋਲੀ ਲੱਗਣ ਕਾਰਨ ਮੌਤ ਹੋ ਗਈ ਸੀ। ਉਹਨਾਂ ਦੇ ਅਕਾਲ ਚਲਾਣੇ ਕਰਕੇ ਲੁਧਿਆਣਾ ਪੱਛਮੀ ਹਲਕੇ ਦੀ ਸੀਟ ਖਾਲੀ ਹੋ ਗਈ ਸੀ। delhi ਦੀਆਂ ਚੋਣਾਂ ਤੋਂ ਪਹਿਲਾਂ ਮਰਹੂਮ ਵਿਧਾਇਕ ਗੁਰਪ੍ਰੀਤ ਗੋਗੀ ਦੀ ਪਤਨੀ ਵੱਲੋਂ ਇਸ ਸੀਟ ਉੱਤੇ ਦਾਅਵੇਦਾਰੀ ਕੀਤੀ ਜਾ ਰਹੀ ਸੀ ਅਤੇ ਪਾਰਟੀ ਵੱਲੋਂ ਵੀ ਉਹਨਾਂ ਨੂੰ ਆਪਣਾ ਉਮੀਦਵਾਰ ਐਲਾਨੇ ਜਾਣ ਦੀਆਂ ਚਰਚਾਵਾਂ ਵੀ ਸੁਣਨ ਨੂੰ ਮਿਲ ਰਹੀਆਂ ਸਨ। ਅਸ਼ੋਕ ਪਰਾਸਰ ਪੱਪੀ ਨੇ ਸੰਜੀਵ ਅਰੋੜਾ ਨੂੰ ਉਮੀਦਵਾਰ ਬਣਾਏ ਜਾਣ ਉੱਤੇ ਕਿਹਾ ਕਿ ਪਾਰਟੀ ਦਾ ਫੈਸਲਾ ਸਭ ਨੂੰ ਮਨਜ਼ੂਰ ਹੈ। ਉਹਨਾਂ ਕਿਹਾ ਕਿ ਮਰਹੂਮ ਵਿਧਾਇਕ ਗੁਰਪ੍ਰੀਤ ਗੋਗੀ ਦੀ ਪਤਨੀ ਇੱਕ ਕਾਬਲ ਔਰਤ ਹੈ, ਉਹਨਾਂ ਨੂੰ ਵੀ ਕਿਤੇ ਹੋਰ ਐਡਜਸਟ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾਵੇਗੀ। ਪਾਰਟੀ ਨੇ ਕਈ ਸਮੀਕਰਨ ਦੇਖ ਕੇ ਹੀ ਆਪਣਾ ਉਮੀਦਵਾਰ ਐਲਾਨਿਆ ਹੈ। ਸੰਜੀਵ ਅਰੋੜਾ ਇੱਕ ਮਜ਼ਬੂਤ ਦਾਅਵੇਦਾਰ ਹਨ।
ਛੋਟੀ ਜਿਹੀ ਕਹਾਵਤ ਹੈ ਕਿ ਬਿੱਲੀ ਥੈਲੇ ਤੋਂ ਬਾਹਰ ਆ ਗਈ ਹੈ। ਤੁਸੀਂ ਸਭ ਨੇ ਤਕਰੀਬਨ ਹੁਣ ਪੜ੍ਹਿਆ ਹੋਣਾ ਵਾ, ਅਖਬਾਰਾਂ 'ਚ ਵੀ ਆ ਗਿਆ ਵਾ ਕਿ ਕੇਜਰੀਵਾਲ ਪੰਜਾਬ ਦੇ ਵਿੱਚ ਇੱਕ rajsabha ਦੇ ਮੈਂਬਰ ਨੂੰ ਲਾਲਚ ਦੇ ਕੇ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਕਿ ਬ੍ਰਾਈਬ ਕਰਕੇ, ਸੰਜੀਵ ਅਰੋੜਾ rajsabha ਦਾ ਮੈਂਬਰ ਪਹਿਲਾਂ ਪੰਜਾਬ 'ਚ ਚੁਣ ਕੇ ਗਿਆ, ਬੜਾ ਅਮੀਰ ਆਦਮੀ ਲੁਧਿਆਣੇ ਦਾ, ਉਹਦੇ ਤੇ ਉਹਨੂੰ ਲਾਲਚ ਦੇ ਕੇ, ਦਬਾਅ ਪਾ ਕੇ ਉਹਨੂੰ ਕਿ ਉਹਨੂੰ ਕਿਹਾ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ ਕਿ ਤੂੰ ਜਿਹੜੀ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਹੋਣ ਜਾ ਰਹੀ ਆ, ਜਿੱਥੇ ਆਮ ਆਦਮੀ ਪਾਰਟੀ ਦਾ ਐਮਐਲਏ ਮਰ ਗਿਆ ਸੀ ਪਿੱਛੇ ਕੁਝ ਸਮਾਂ ਪਹਿਲਾਂ, ਗੁਰਪ੍ਰੀਤ ਸਿੰਘ ਗੋਗੀ, ਉਸ ਜਿਹੜੀ ਸੀਟ ਖਾਲੀ ਹੋਈ ਆ, ਉਹਦੀ ਜਿਮਨੀ ਚੋਣ ਛੇ ਮਹੀਨੇ ਦੇ ਵਿੱਚ ਵਿੱਚ ਹੋਣੀ ਆ। ਤੇ ਕੇਜਰੀਵਾਲ ਨੇ ਜਿਸ ਤਰ੍ਹਾਂ ਦਾ ਸ਼ਾਤਰ ਲੀਡਰ ਹੈ, ਹੁਸ਼ਿਆਰ ਲੀਡਰ ਹੈ, ਉਹਨੇ ਸੋਚਿਆ ਕਿ ਕਿਉਂ ਨਾ ਸੰਜੀਵ ਸ਼ਰਮਾ ਨੂੰ ਮੈਂ ਜਿਮਨੀ ਚੋਣ ਚ ਉਤਾਰ ਦਿਆਂ ਔਰ ਸਾਰੀ ਸਰਕਾਰੀ ਤਾਕਤ ਸ਼ਕਤੀ, ਜਿਵੇਂ ਜਿਮਨੀ ਚੋਣਾਂ ਸਰਕਾਰਾਂ ਕਰਦੀਆਂ, ਝੋਕ ਕੇ ਇਹਨੂੰ ਉੱਥੋਂ ਐਮਐਲਏ ਬਣਾ ਦਿਆਂ ਤੇ ਬਾਅਦ ਚ ਉਹਨੂੰ ਲਾਲਚ ਦਿੱਤਾ ਹੋਣਾ ਡੈਫੀਨਿਟਲੀ ਕਿ ਤੈਨੂੰ ਮਿਨਿਸਟਰ ਬਣਾ ਦਿਆਂਗੇ ਪੰਜਾਬ ਸਰਕਾਰ ਦੇ ਵਿੱਚ, ਔਰ ਉਹਦੀ ਜਿਹੜੀ ਸੀਟ ਖਾਲੀ ਹੋਵੇਗੀ rajsabha ਦੀ, ਉਹ ਕੇਜਰੀਵਾਲ ਸਾਹਿਬ ਲੈਣਾ ਚਾਹੁੰਦੇ ਨੇ ਆਪ ਖੁਦ rajsabha ਦਾ, ਪੰਜਾਬ ਚੋਂ ਮੈਂਬਰ ਬਣਨਾ ਚਾਹੁੰਦੇ ਨੇ। ਯਾਦ ਰਹੇ ਕਿ ਕੌਣ ਹੈ ਵਿਅਕਤੀ arvindkejriwal। ਜਦੋਂ ਅੰਦੋਲਨ ਚੋਂ ਬਾਹਰ ਨਿਕਲ ਕੇ ਆਇਆ, ਇਹਦੇ ਲਫ਼ਜ਼ ਨੇ ਕਿ ਹਮ ਯਹਾਂ ਸੱਤਾ ਪਰਿਵਰਤਨ ਕਰਨੇ ਨਹੀਂ ਆਏ, ਹਮ ਵਿਵਸਥਾ ਪਰਿਵਰਤਨ ਕਰਨੇ ਆਏ ਹੈਂ। ਮਤਲਬ ਕਿ ਅਸੀਂ ਸੱਤਾ ਦੇ ਲਾਲਚੀ ਨਹੀਂ ਗੇ, ਅਸੀਂ ਤਾਂ ਇੱਕ ਸਿਚੁਏਸ਼ਨ ਜੋ ਦੇਸ਼ ਵਿੱਚ ਇਸ ਵਕਤ ਪੋਲੀਟੀਕਲ ਕਲਚਰ ਤਹਿਸ ਨਹਿਸ ਹੋਇਆ ਪਿਆ, ਉਹਨੂੰ ਅਸੀਂ ਠੀਕ ਠਾਕ ਕਰਾਂਗੇ। ਚਲੋ ਉਹਨੂੰ ਤਾਂ ਕੀ ਠੀਕ ਕਰਨਾ ਸੀ ਇਹਨਾਂ ਨੇ, ਪਿਛਲੇ ਦਸ ਸਾਲਾਂ 'ਚ ਲੁੱਟ ਖਸੁੱਟ ਕੀਤੀ ਇਹਨਾਂ ਨੇ, ਸ਼ਰਾਬ ਦੇ ਘੁਟਾਲੇ 'ਚ ਫਸ ਚੁੱਕੇ ਨੇ, ਜੇਲ੍ਹਾਂ ਜਾ ਚੁੱਕੇ ਨੇ, ਸ਼ੀਸ਼ ਮਹਿਲ ਵਰਗੇ ਇਲਜ਼ਾਮ ਇਹਨਾਂ ਤੇ ਠੁੱਕ ਚੁੱਕੇ ਨੇ। ਔਰ ਕੱਲ ਕੈਗ ਦੀ ਰਿਪੋਰਟ ਜਿਹੜੀ ਦਸ ਸਾਲ ਕੇਜਰੀਵਾਲ ਨੇ ਉੱਥੇ ਪੇਸ਼ ਨਹੀਂ ਹੋਣ ਦਿੱਤੀ ਵਿਧਾਨ ਸਭਾ 'ਚ delhi, ਕੱਲ delhi ਵਿਧਾਨ ਸਭਾ 'ਚ ਪੇਸ਼ ਹੋਈ ਰਿਪੋਰਟ, ਉਹਦੇ 'ਚ ਕਿਹਾ ਕਿ ਦੋ ਹਜ਼ਾਰ ਕਰੋੜ ਰੁਪਏ ਤੋਂ ਵੱਧ ਇਸ ਫਰਜ਼ੀ ਸ਼ਰਾਬ ਘੁਟਾਲੇ ਦੀ ਨੀਤੀ ਨੇ delhi ਦੇ ਖਜ਼ਾਨੇ ਦਾ ਤਬਾਹ ਕੀਤਾ ਵਾ। ਹਾਲੇ ਪਤਾ ਨਹੀਂ ਕਿੰਨੀਆਂ ਕੈਗ ਰਿਪੋਰਟਸ ਹੋਰ ਹੋਣੀਆਂ। ਔਰ ਇਹ ਉਹ ਵਿਅਕਤੀ ਹੁਣ ਇੱਕ ਦਿਨ ਵੀ ਸੱਤਾ ਤੋਂ ਬਾਹਰ ਬਾਹਰ ਨਹੀਂ ਹੋ ਸਕਦਾ, ਕਿਉਂਕਿ delhi ਦੇ ਲੋਕਾਂ ਨੇ ਰਿਜੈਕਟ ਕਰਤਾ। ਇਹੀ ਕਹਿੰਦਾ ਸੀਗਾ ਨਾ ਕਿ मैं तो अब मुख्यमंत्री तब बनूंगा जब delhi के लोग मेरे को इस कुर्सी पे बिठाएंगे। ਉਹ ਕੁਰਸੀ ਰਹੇਗੀ ਖਾਲੀ। ਮੁੱਖ ਮੰਤਰੀ ਤਾਂ ਉਹਨਾਂ ਨੇ ਕੀ ਬਣਾਉਣਾ ਸੀਗਾ, ਉਹਨਾਂ ਨੇ ਕੇਜਰੀਵਾਲ ਹੀ ਹਰਾ ਦਿੱਤਾ, ਮਤਲਬ ਜੜ ਪੁੱਟ ਦਿੱਤੀ ਇਸ ਬੰਦੇ ਦੀ। ਪਰ ਹੁਣ ਇਹਦਾ ਇਹਦਾ ਲਾਲਚ ਦੇਖ ਲਓ ਕਿ ਇਹ ਸਾਡਾ ਪੰਜਾਬ ਜਿਹੜਾ ਬਹਾਦਰ ਲੋਕਾਂ ਦਾ ਪੰਜਾਬ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਬਾਬਾ ਬੰਦਾ ਸਿੰਘ ਬਹਾਦਰ, ਗੁਰੂ ਤੇਗ ਬਹਾਦਰ, ਮਾਈ ਭਾਗੋ, ਭਾਈ ਜੈਤਾ ਜੀ ਦਾ ਇਤਿਹਾਸ, ਬਾਬਾ ਦੀਪ ਸਿੰਘ ਜੀ ਦਾ ਇਤਿਹਾਸ ਔਰ ਸਾਡੇ ਹੋਰ ਬਹੁਤ ਮਹਾਪੁਰਸ਼ ਸਾਧੂ ਸੰਤ ਕਬੀਰ ਸਾਹਿਬ ਵਰਗੇ ਔਰ ਬਹਾਦਰ ਯੋਧੇ ਸੁੱਖਾ ਸਿੰਘ, ਮਹਿਤਾਬ ਸਿੰਘ ਵਰਗੇ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਕਲਮ ਕਰਤਾ ਸੀਗਾ, ਔਰ ਬੋਤਾ ਸਿੰਘ, ਗਰਜਾ ਸਿੰਘ, ਜਿਨ੍ਹਾਂ ਨੇ ਮੁਗਲ ਸਲਤਨਤ ਦੇ ਸਾਹਮਣੇ ਦੋ ਵਿਅਕਤੀਆਂ ਨੇ ਫੈਸਲਾ ਕੀਤਾ ਕਿ ਅਸੀਂ ਬਗਾਵਤ ਦਾ ਝੰਡਾ ਖੜਾ ਕਰਾਂਗੇ। ਉਹਨਾਂ ਨੇ ਟੈਕਸ ਇਕੱਠਾ ਕਰਨਾ ਸ਼ੁਰੂ ਕਰਤਾ ਪੰਜਾਬ ਦੇ ਮੁਗਲ ਸਲਤਨਤ ਦੇ ਨੱਕ ਦੇ ਥੱਲੇ। ਛੋਟੇ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੇ ਜਿਨ੍ਹਾਂ ਨੂੰ ਨੀਹਾਂ ਵਿੱਚ ਚਿਣਿਆ ਗਿਆ, ਛੋਟੇ ਛੋਟੇ ਸੱਤ ਸਾਲ ਨੌਂ ਸਾਲ ਦੇ, ਈਨ ਨਹੀਂ ਮੰਨੀ। ਔਰ ਉਸ ਤੋਂ ਬਾਅਦ ਲੰਬਾ ਚੌੜਾ ਇਤਿਹਾਸ ਸ਼ਹੀਦ ਭਗਤ ਸਿੰਘ, ਜਿਨ੍ਹਾਂ ਜਿਨ੍ਹਾਂ ਦੀਆਂ ਫੋਟੋਆਂ ਇਹਨਾਂ ਨੇ ਬਾਬਾ ਸਾਹਿਬ ਅੰਬੇਦਕਰ ਦੀਆਂ ਪਿੱਛੇ ਟੰਗੀਆਂ ਹੋਈਆਂ ਸੀਗੀਆਂ।
ਇਹ ਪੰਜਾਬ ਬਹਾਦਰ ਲੋਕਾਂ ਦੀ ਧਰਤੀ ਆ ਤੇ ਸਾਡੇ ਤੇ ਰਾਜ ਕੌਣ ਕਰ ਰਿਹਾ ਅੱਜ? ਮਾਫ ਕਰਨਾ, ਚੰਗਾ ਨਹੀਂ ਲੱਗਦਾ। ਕੱਲ ਭਗਵੰਤ ਸਿੰਘ ਮਾਨ ਐਨਕਾਂ ਲਾ ਕੇ ਆਇਆ ਸੀ ਨਾ। ਖਬਰ ਇਹ ਆ ਕਿ ਬਠਿੰਡਾ ਦਾ ਜਿਹੜਾ ਲੇਕ ਵਿਊ ਗੈਸਟ ਹਾਊਸ ਹੈ, ਸਰਕਾਰੀ ਥਰਮਲ ਪਲਾਂਟ ਦਾ ਸਰਕਾਰੀ ਗੈਸਟ ਹਾਊਸ ਆ, ਉੱਥੇ ਇਹ ਦਾਰੂ ਪੀ ਕੇ ਡਿੱਗਿਆ ਵਾ, ਇਹਦੀ ਅੱਖ ਤੇ ਸੱਟ ਲੱਗ ਗਈ ਹੈ। ਉੱਥੋਂ ਫਿਰ ਇਹਨੂੰ ਚੱਕ ਕੇ ਹੈਲੀਕਾਪਟਰ ਤੇ ਵਾਪਸ ਚੰਡੀਗੜ੍ਹ ਲੈ ਕੇ ਆਏ ਨੇ। ਔਰ ਚੰਦ ਦਿਨ ਪਹਿਲਾਂ ਬਿਕਰਮ ਮਜੀਠੀਆ ਨੇ ਖੁਲਾਸਾ ਕੀਤਾ ਕਿ ਹੁਸ਼ਿਆਰਪੁਰ ਵਿੱਚ ਜਾ ਕੇ ਵੀ ਜ਼ਿਆਦਾ ਦਾਰੂ ਪੀ ਕੇ ਕਿਸੇ ਆਈਪੀਐਸ ਅਫਸਰ ਮਹਿਲਾ ਦੇ ਨਾਲ ਇਹਨੇ ਮਿਸਬਿਹੇਵ ਕੀਤਾ। ਇਸ ਗੱਲ ਦਾ ਖੁਲਾਸਾ ਉਸਨੇ ਕੀਤਾ, ਅਕਾਲੀ ਦਲ ਦੇ ਇੱਕ ਆਗੂ ਨੇ। ਔਰ ਸਾਡਾ ਪੰਜਾਬ ਤੇ ਹੁਣ ਰਾਜ ਕਰ ਰਹੇ ਨੇ ਇਹ ਲੋਕ। ਤੁਸੀਂ ਡੇਢ ਦਿਨ ਦਾ ਸੈਸ਼ਨ ਦੇਖ ਲਿਆ, ਬਿਲਕੁਲ ਮੁੱਦਾਹੀਨ ਸੈਸ਼ਨ। ਕੋਈ ਪੰਜਾਬ ਦਾ ਮੁੱਦਾ, ਨਸ਼ੇ ਦਾ, ਬੇਅਦਬੀਆਂ ਦਾ, ਭ੍ਰਿਸ਼ਟਾਚਾਰ ਦਾ, ਮਾਈਨਿੰਗ ਦਾ, ਕੋਈ ਗੱਲ ਉੱਥੇ ਹੋਣ ਨਹੀਂ ਦਿੰਦੇ। ਟਿੱਚਰਾਂ ਕਰਦੇ ਨੇ ਦੂਜਿਆਂ ਨੂੰ, ਤੁਹਾਡੇ ਨਾਲ ਤਿੰਨ ਐਮਐਲਏ ਨੇ, ਤੇਰੇ ਨਾਲ ਸੱਤ ਐਮਐਲਏ ਨੇ। ਜਦ ਸਾਡਾ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ, ਤਾਂ ਸਾਰੀ ਕਾਂਗਰਸ ਪਾਰਟੀ ਦੇ ਐਮਐਲਏ ਉਹਦੇ ਨਾਲ ਹੀ ਖੜਦੇ ਅਸੀਂ। ਇਸ ਕਰਕੇ ਪੰਜਾਬ ਤੇ ਹੁਣ ਰਾਜ ਕਰ ਰਹੇ ਨੇ ਇਹ ਲੋਕ, ਜਿਨ੍ਹਾਂ ਦਾ ਕੋਈ ਵਜੂਦ ਨਹੀਂਗਾ, ਜਿਨ੍ਹਾਂ ਨੇ ਕੁਝ ਪਿਛਲੇ ਤਿੰਨ ਸਾਲਾਂ 'ਚ ਕੀਤਾ ਨਹੀਂ। ਇੱਕ ਲੱਖ ਕਰੋੜ ਰੁਪਏ ਪਿਛਲੇ ਤਿੰਨ ਸਾਲਾਂ ਵਿੱਚ ਕਰਜ਼ਾ ਚੜਾਇਆ ਸਾਡੇ ਤੇ। ਜਿਹੜੇ ਮਗਰਲਿਆਂ ਨੂੰ ਗਾਲਾਂ ਕੱਢਦੇ ਸੀ, ਉਹਨਾਂ ਨੇ ਚਾਲੀਆਂ ਸਾਲਾਂ 'ਚ, ਮਾੜੀ ਗੱਲ ਹੋਊਗੀ ਅਗਰ ਕਰਜ਼ਾ ਚੜਿਆ, ਪਰ ਫਿਰ ਵੀ ਚਾਲੀ ਸਾਲ ਲੱਗੇ ਉਹਨਾਂ ਨੂੰ ਤਿੰਨ ਲੱਖ ਕਰੋੜ ਦਾ ਕਰਜ਼ਾ ਚੜਾਉਣ ਵਾਸਤੇ। ਤੇ ਸਾਡੇ ਪੰਜਾਬ ਦੇ ਵਿੱਚ ਇਹ ਸਾਡੇ ਪੰਜਾਬ ਤੇ ਹੁਣ ਭਗਵੰਤ ਮਾਨ ਤਾਂ ਪ੍ਰੋਕਸੀ ਚੀਫ ਮਿਨਿਸਟਰ ਰਹਿ ਗਿਆ ਲੱਗਦਾ, ਇਹਦੀ ਮਰਜ਼ੀ ਤੋਂ ਬਗੈਰ ਬਦਲੀਆਂ ਕੀਤੀਆਂ ਜਾ ਰਹੀਆਂ। ਮੈਨੂੰ ਤਾਂ ਇਹ ਵੀ ਪਤਾ ਲੱਗਿਆ ਕਿ ਕੇਜਰੀਵਾਲ ਨੇ ਪਿਛਲੇ ਦਿਨਾਂ ਦੇ ਵਿੱਚ ਦਿੱਲੀ ਸਾਰੇ ਐਸਐਸਪੀ ਜਿਹੜੇ ਲਾਏ ਨੇ ਉੱਥੇ ਸੱਦੇ ਗਏ ਨੇ। ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਦਾ ਸਲੋਟ ਸੀਗਾ। ਤਿੰਨ ਤਿੰਨ ਚਾਰ ਚਾਰ ਜ਼ਿਲ੍ਹਿਆਂ ਦੇ ਐਸਐਸਪੀਆਂ ਨੂੰ ਕੇਜਰੀਵਾਲ ਆਪ ਉੱਥੇ ਉਹਨਾਂ ਦੀ ਕਲਾਸ ਲੈ ਰਿਹਾ ਵਾ, ਉਹਨਾਂ ਨੂੰ ਹਦਾਇਤਾਂ ਦੇ ਰਿਹਾ ਵਾ। ਜਿਹੜਾ ਆਦਮੀ ਨਕਾਰਿਆ ਜਾ ਚੁੱਕਾ, ਜਿਹੜਾ ਐਮਐਲਏ ਵੀ ਨਹੀਂਗਾ, ਜਿਹੜਾ ਲਤਾੜਿਆ ਜਾ ਚੁੱਕਾ ਦਿੱਲੀ ਦੇ ਲੋਕਾਂ ਵੱਲੋਂ, ਰਿਜੈਕਟ ਕੀਤਾ ਜਾ ਚੁੱਕਾ, ਉਹ ਰਿਜੈਕਟਡ ਲੀਡਰ ਸਾਡੇ ਤੇ ਰਾਜ ਕਰਨਗੇ। ਔਰ ਮਨੀਸ਼ ਸਿਸੋਡੀਆ ਜਿਹੜਾ ਖੁਦ ਰਿਜੈਕਟ ਹੋ ਗਿਆ, ਉੱਥੋਂ ਹਾਰ ਗਿਆ ਦਿੱਲੀ ਦੀ ਇਲੈਕਸ਼ਨ, ਉਹ ਸਾਡੇ ਸਕੂਲਾਂ ਦੀ ਇਨਸਪੈਕਸ਼ਨ ਕਰਦਾ ਫਿਰਦਾ। ਇੱਥੋਂ ਦੇ ਅਖਲਾਕੀ ਟੀਚਰਾਂ ਦੇ ਜਥੇਬੰਦੀਆਂ ਨੇ ਕਿਹਾ, ਡੈਮੋਕ੍ਰੈਟਿਕ ਸ਼ਾਇਦ ਉਹਨਾਂ ਦਾ ਫਰੰਟ ਆ, ਉਹ ਕਹਿੰਦੇ ਜੀ ਇਹ ਕੌਣ ਹੁੰਦਾ ਸਾਡੇ ਸਕੂਲਾਂ ਨੂੰ ਚੈੱਕ ਕਰਨ ਵਾਲਾ? ਤੇ ਹੁਣ ਕੇਜਰੀਵਾਲ ਸਾਹ ਨਹੀਂ ਲੈ ਸਕਦਾ ਨਾ ਸੱਤਾ ਤੋਂ ਬਗੈਰ, ਤਾਂ ਹੁਣ ਉਹਨੇ ਸ਼ਰਾਰਤ ਖੇਡੀ ਕਿ ਸੰਜੀਵ ਅਰੋੜੇ ਨੂੰ ਇੱਧਰ ਭੇਜੋ ਤੇ ਜੇ ਜਿੱਤ ਗਿਆ ਤੇ ਜੋ ਇਹਨਾਂ ਨੇ ਹੁਣ ਪੈਸਾ ਖਰਚਣਾ, ਦਾਰੂ ਪਿਲਾਉਣੀ ਉੱਥੇ ਲੁਧਿਆਣੇ ਵਿੱਚ, ਤੇ ਜਿਤਾ ਕੇ ਉਹਨੂੰ ਮਿਨਿਸਟਰ ਬਣਾ ਦਾਂਗੇ ਤੇ ਉਹਦੀ ਸੀਟ rajsabha ਦੀ ਲੈ ਕੇ ਮੈਂ ਆਪ ਐਮਪੀ ਬਣੂੰਗਾ। ਔਰ ਯਾਦ ਰਹੇ ਕਿ ਜਦੋਂ ਦਿੱਲੀ ਦੇ ਲੋਕਾਂ ਨੇ ਰਿਜੈਕਟ, ਸੌਰੀ, ਦਿੱਲੀ ਦੇ ਇਲੈਕਸ਼ਨ ਤੋਂ ਪਹਿਲਾਂ ਜਦੋਂ ਅਸਤੀਫਾ ਦਿੱਤਾ ਇਹਨਾਂ ਬਤੌਰ ਚੀਫ ਮਿਨਿਸਟਰ, ਇਸ ਬੰਦੇ ਨੇ ਇੱਕ ਦਿਨ ਵੀ ਕਿਸੇ ਸਧਾਰਨ ਘਰ 'ਚ ਨਹੀਂ ਰਿਹਾ। ਜਦੋਂ ਕੱਢਿਆ ਗਿਆ ਨਾ ਸ਼ੀਸ਼ ਮਹਿਲ ਤੋਂ, ਫਿਰ ਇਹਨੇ ਕਿੱਥੇ ਜਾ ਕੇ ਰਿਹਾ? ਇਹਨੇ ਸਾਡਾ ਜਿਹੜਾ ਪੰਜਾਬ ਦਾ ਲਵਲੀ ਯੂਨੀਵਰਸਿਟੀ ਦਾ ਮਾਲਕ ਹੈ ਅਸ਼ੋਕ ਮਿੱਤਲ, rajsabha ਦਾ ਮੈਂਬਰ, ਉਹਦਾ ਘਰ ਲੈ ਲਿਆ। ਔਰ ਪਤਾ ਲੱਗਿਆ ਕਿ ਮਨੀਸ਼ ਸਿਸੋਡੀਆ ਨੇ ਹਰਭਜਨ ਸਿੰਘ ਕ੍ਰਿਕਟਰ ਦਾ ਘਰ ਲੈ ਲਿਆ। ਮਤਲਬ ਇਹ ਹੁਣ ਆਲੀਸ਼ਾਨ ਘਰਾਂ ਤੋਂ ਡੇਢ ਡੇਢ ਦੋ ਦੋ ਤਿੰਨ ਤਿੰਨ ਕਿੱਲਿਆਂ ਦੇ ਘਰ ਤੋਂ ਬਗੈਰ ਰਹਿ ਨਹੀਂ ਸਕਦੇ।
ਆਖੇ ਜੀ ਅਸੀਂ ਤਾਂ ਸਧਾਰਨ ਜਿਹੇ ਬੰਦੇ ਆ, ਸਾਡੇ ਤਾਂ ਇੱਛਾ ਹੀ ਕੋਈ ਨਹੀਂ, ਅਸੀਂ ਤੇ ਗੱਡੀਆਂ ਮੋਟਰਾਂ ਨਹੀਂ ਲਵਾਂਗੇ। ਹਜ਼ਾਰ ਹਜ਼ਾਰ ਗਨਮੈਨ ਯਾਰ ਚੀਫ ਮਿਨਿਸਟਰ ਸਾਡਾ ਪੰਜਾਬ ਦਾ, ਸੌ ਸੌ ਗੱਡੀ, ਔਰ ਕੇਜਰੀਵਾਲ ਨੂੰ ਇੱਕ ਜ਼ੈਡ ਸਿਕਿਉਰਿਟੀ ਹੋਰ ਦਿੱਤੀ ਹੋਈ ਸੀ ਉੱਥੇ ਦਿੱਲੀ 'ਚ। ਦੱਸੋ ਯਾਰ, ਤੇ ਫਿਰ ਕਹੀ ਜਾਂਦੇ ਨੇ ਅਸੀਂ ਤਾਂ ਬਹੁਤ ਸਾਦੇ ਜਿਹੇ ਘਰਾਂ ਦੇ ਮੁੰਡੇ। ਕੱਲ ਵਿਧਾਨ ਸਭਾ 'ਚ ਭਗਵੰਤ ਮਾਨ ਬੋਲ ਰਿਹਾ, ਮੇਰੀ ਤਾਂ ਸੁਪਰੀਮ ਕੋਰਟ ਆਫ ਇੰਡੀਆ ਵਿੱਚ ਕੇਸ ਸੀ ਜਿਹੜਾ ਝੂਠਾ ਕੇਸ ਭਗਵੰਤ ਮਾਨ ਨੇ ਮੇਰੇ ਤੇ ਕੀਤਾ ਹੋਇਆ, ਮੈਂ ਤਾਂ ਲੜ ਰਿਹਾ ਵਾਂ ਔਰ ਲੜੂੰਗਾ ਅਖੀਰ ਤੱਕ, ਮਰਦੇ ਦਮ ਤੱਕ, ਤਾਂ ਕਿ ਕਿਸੇ ਹੋਰ ਨਾਲ ਬੇਇਨਸਾਫੀ ਨਾ ਹੋਵੇ। ਮੈਂ ਉਸ ਕੇਸ ਨੂੰ ਅਖੀਰ ਕੀ ਕਹਿੰਦੇ ਹੁੰਦੇ ਕਿ ਅਲਟੀਮੇਟ ਕਨਕਲੂਜਨ ਤੱਕ ਲੈ ਕੇ ਜਾਊਂਗਾ। ਪਰ ਕੀ ਕਹਿ ਰਿਹਾ ਸੀਗਾ ਕੱਲ ਉੱਥੇ, ਅਸੀਂ ਤਾਂ ਆਮ ਜਿਹੇ ਘਰਾਂ ਦੇ ਲੋਕੀ ਆ, ਇਹਨਾਂ ਤੋਂ ਜਰ ਨਹੀਂ ਹੁੰਦਾ। ਹੁਣ ਆਮ ਨੇ ਇਹ ਸਾਰੇ ਐਮਐਲਏਜ਼ ਕ੍ਰਸ਼ਰ ਵਾਲਿਆਂ ਤੋਂ ਮਹੀਨਾ ਲੈ ਰਹੇ ਨੇ, ਸਾਰੇ ਐਮਐਲਏਜ਼ ਹਲਕਿਆਂ ਵਿੱਚ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ, ਸਾਰੇ ਐਮਐਲਏਜ਼ ਥਾਣਿਆਂ ਚੋਂ ਤਹਿਸੀਲਾਂ ਚੋਂ ਪੈਸੇ ਲੈ ਰਹੇ ਨੇ। ਔਰ ਜਿਹੜੀ ਗੱਲ ਠੀਕ ਉਠਾਈ ਪ੍ਰਤਾਪ ਸਿੰਘ ਬਾਜਵਾ ਨੇ, ਜਿਹੜੀ ਬਿਲਡਰਜ਼ ਐਸੋਸੀਏਸ਼ਨ ਆ, ਜਿਹੜੇ ਮਿਸਟਰ ਧਾਲੀਵਾਲ ਐਡਵੋਕੇਟ ਨੇ, ਉਹਨਾਂ ਨੇ ਗੱਲ ਨਹੀਂ ਉਠਾਈ ਕਿ ਇੱਕ ਹਜ਼ਾਰ ਅੱਸੀ ਕਰੋੜ ਰੁਪਏ ਮਹੀਨੇ ਦੀ ਰਿਸ਼ਵਤਖੋਰੀ ਚੱਲ ਰਹੀ ਹੈ ਤਹਿਸੀਲਾਂ ਦੇ ਵਿੱਚ। ਜਾਓ ਚੈੱਕ ਕਰ ਲਓ ਕਿਸੇ ਤਹਿਸੀਲ ਦੇ ਵਿੱਚ, ਆਹ ਸਾਡੀ ਇੱਕ ਛੋਟੀ ਜਿਹੀ ਤਹਿਸੀਲ ਆ ਭੁਲੱਥ, ਚਾਲੀ ਹਜ਼ਾਰ ਰੁਪਏ ਤੋਂ ਬਗੈਰ ਕੋਈ ਰਜਿਸਟਰੀ ਨਹੀਂ ਹੋ ਸਕਦੀ। ਤਾਂ ਲਾ ਲਓ ਅੰਦਾਜ਼ਾ ਕਿੰਨੀਆਂ ਸੈਂਕੜੇ ਤਹਿਸੀਲਾਂ ਨੇ ਤੇ ਕਿੰਨੀਆਂ ਸਬ ਤਹਿਸੀਲਾਂ ਨੇ, ਕਿੱਦਾਂ ਰਜਿਸਟਰੀਆਂ ਹੋ ਰਹੀਆਂ, ਤਾਂ ਪੈਸਾ ਕਿੱਥੇ ਜਾ ਰਿਹਾ ਵਾ? ਸਾਰਾ ਪੈਸਾ ਇੱਥੇ ਜਾ ਰਿਹਾ। ਮਾਈਨਿੰਗ ਦਾ ਕਹਿੰਦਾ ਹੁੰਦਾ ਸੀ ਕੇਜਰੀਵਾਲ, हमारे को मौका मिलेगा, हम अपनी गारंटी पूरी करने के लिए पैसा कहां से जुटाएंगे, हम बीस हजार करोड़ रुपया गैर कानूनी माइनिंग से बंद करेंगे। तीन साल हो गए ਮੇਰੇ ਵੀਰੋ, ਢਾਈ ਸੌ ਕਰੋੜ ਰੁਪਏ ਤੋਂ ਜ਼ਿਆਦਾ ਆਮਦਨ ਨਹੀਂ ਹੋ ਸਕੀ ਮਾਈਨਿੰਗ ਦੇ ਮੁੱਦੇ ਤੋਂ ਪੰਜਾਬ ਸਰਕਾਰ ਨੂੰ। ਇਹਦਾ ਮਤਲਬ ਉੱਨੀ ਹਜ਼ਾਰ ਸਾਢੇ ਸੱਤ ਸੌ ਕਰੋੜ ਰੁਪਏ ਕਿੱਥੇ ਜਾ ਰਿਹਾ ਹੁਣ ਕੇਜਰੀਵਾਲ ਸਾਹਿਬ ਦੱਸ ਸਕਦੇ ਨੇ? ਇਹਨਾਂ ਦੇ ਕੋਲ ਹੀ ਜਾ ਰਿਹਾ ਸਾਰਾ ਪੈਸਾ। ਜਿਹੜੀ ਸਾਡਾ ਡੇਢ ਸੌ ਰੁਪਏ ਕੱਟ ਲੱਗਿਆ ਝੋਨੇ ਦੀ ਫਸਲ ਦਾ, ਉਹ ਕਿੱਥੇ ਗਿਆ ਸਾਰਾ ਪੈਸਾ? ਪੰਜ ਹਜ਼ਾਰ ਕਰੋੜ ਰੁਪਇਆ ਬਣਦਾ ਵਾ, ਇੱਥੇ ਜਾ ਰਿਹਾ ਸਾਰਾ ਪੈਸਾ। ਔਰ ਇਹ ਗੱਲ ਸਾਬਤ ਹੋ ਗਈ ਆ, ਕੈਗ ਰਿਪੋਰਟ ਨੇ ਸਾਬਤ ਕਰਤਾ ਕਿ ਦੋ ਹਜ਼ਾਰ ਕਰੋੜ ਰੁਪਏ ਦਾ ਘੁਟਾਲਾ ਸ਼ਰਾਬ ਦੀ ਨੀਤੀ। ਜੇ ਪੰਜਾਬ ਦੀ ਸ਼ਰਾਬ ਦੀ ਨੀਤੀ ਜਿੱਦਣ ਇਨਵੈਸਟੀਗੇਟ ਹੋਵੇਗੀ, ਯਾਦ ਰੱਖਣਾ ਕਿ ਉਹਦੇ ਵਿੱਚ ਵੀ ਸੈਂਕੜੇ ਕਰੋੜਾਂ ਰੁਪਏ ਦਾ ਘੁਟਾਲਾ ਨਜ਼ਰ ਆਏਗਾ, because same policy, same players, same commission, same conditions, ਸਾਰਾ ਕੁਝ ਸਾਰਾ ਕੁਝ ਸੇਮ ਹੈ। ਸੋ ਮੇਰੇ ਵੀਰੋ, ਪੰਜਾਬ ਦੇ ਗੈਰਤਮੰਦ ਲੋਕਾਂ ਨੂੰ ਔਰ ਮੈਂ ਝਾੜੂ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਯਾਰੋ, ਤੁਸੀਂ ਤੁਹਾਨੂੰ ਸਿਰਫ ਦਰੀਆਂ ਚੱਕਣ ਵਾਸਤੇ ਰੱਖਿਆ ਵਾ, ਤੁਹਾਨੂੰ ਸਿਰਫ ਕੁੱਟ ਖਾਣ ਵਾਸਤੇ ਰੱਖਿਆ ਵਾ, ਤੁਸੀਂ ਕਿਉਂ ਨਹੀਂ ਉੱਠ ਕੇ ਵਿਰੋਧ ਕਰਦੇ? ਥੱਲਿਓਂ ਇੱਕ ਵਿਰੋਧ ਪੈਦਾ ਕਰੋ ਸੋਸ਼ਲ ਮੀਡੀਆ ਦੇ ਉੱਤੇ ਕਿ no to Kejriwal, no to Kejriwal, ਕਿ ਤੂੰ ਇੱਥੇ ਸਾਡੇ ਪੰਜਾਬ ਵਿੱਚ ਚੋਰ ਦਰਵਾਜ਼ੇ ਰਾਹੀਂ ਤੈਨੂੰ rajsabha ਦਾ ਮੈਂਬਰ ਨਹੀਂ ਬਣਨ ਦਿੱਤਾ ਜਾਵੇਗਾ। ਉਸ ਤੋਂ ਪਹਿਲਾਂ ਅਸੀਂ ਪੂਰੀ ਯਤਨ ਕਰਾਂਗੇ, ਵਾਹ ਲਾਵਾਂਗੇ। ਮੈਂ ਆਪਣੀ ਪਾਰਟੀ ਨੂੰ ਕਹਿਣਾ ਕਿ ਸਭ ਕੁਝ ਛੱਡ ਕੇ ਲੁਧਿਆਣੇ ਵਿੱਚ ਸਾਰੇ ਡੇਰਾ ਲਾ ਕੇ ਇੱਕ ਇੱਕ ਘਰ ਦਾ ਦਰਵਾਜ਼ਾ ਖੜਕਾ ਕੇ ਸਿਰਫ ਉਹਨਾਂ ਨੂੰ ਉਹਨਾਂ ਦਾ ਉਹਨਾਂ ਦੀ ਗੈਰਤ ਇਹ ਜਗਾਓ ਕਿ ਪੰਜਾਬ ਕੋਈ ਕੀ ਕਹਿੰਦੇ ਹੁੰਦੇ, ਇੱਕ ਫਰਜ਼ੀ ਇਨਕਲਾਬੀਆਂ ਦੀ ਧਰਤੀ ਨਹੀਂ ਗੀ, ਝੂਠਿਆਂ ਦੀ ਧਰਤੀ ਨਹੀਂ ਗੀ। ਇੱਥੇ ਡਾਕਾ ਨਹੀਂ ਵੱਜ ਸਕਦਾ, ਚੋਰ ਦਰਵਾਜ਼ੇ ਰਾਹੀਂ ਤੁਸੀਂ ਵੜ ਨਹੀਂ ਸਕਦੇ। ਇਹ ਇਹ ਸਾਡਾ ਫਰਜ਼ ਬਣਦਾ ਵਾ। We should defeat Aam Aadmi Party in the Ludhiana uh, West by election as and when held. ਜਦ ਵੀ ਹੋਵੇਗੀ, ਤਗੜੇ ਹੋ ਕੇ ਲੜਨੀ ਪਵੇਗੀ। ਇਹ ਨਹੀਂ ਕਿ ਅਸੀਂ ਅਹ, ਕੋਈ ਪਿੱਛੇ ਹਟ ਜਾਈਏ, ਕਿੱਦਾਂ ਕਰੀਏ ਤਾਂ ਕਿ ਇਹ ਵਿਅਕਤੀ ਸਾਡੇ rajsabha ਦਾ ਮੈਂਬਰ ਨਾ ਬਣ ਸਕੇ। ਔਰ ਸਭ ਤੋਂ ਸ਼ਰਮਨਾਕ ਗੱਲ ਪੰਜਾਬੀਓ ਇਹ ਹੋਵੇਗੀ, ਜਿਹੜੇ ਬੰਦੇ ਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ, ਨਹੀਂ ਨਾ ਬੋਲ ਸਕਦਾ, ਆਪਾਂ ਸਾਰੇ ਜਾਣਦੇ ਹਾਂ। ਚਲੋ ਬੋਲੇ ਸੋ ਨਿਹਾਲ ਬਣਾਉਣੀ ਤਾਂ ਸਾਰਿਆਂ ਨੂੰ ਸੌਖੀ ਆ। ਕੇਜਰੀਵਾਲ ਪੰਜਾਬੀ ਜ਼ੁਬਾਨ ਨਹੀਂ ਜਾਣਦਾ, ਪਰ ਪੰਜਾਬ ਦਾ ਐਮਪੀ ਬਣ ਕੇ rajsabha ਦੇ ਵਿੱਚ ਉੱਥੇ ਅਹ, ਬੈਠੇਗਾ। ਔਰ ਪੰਜਾਬ ਭਗਵੰਤ ਨੂੰ ਪੁੱਛਣਾ ਚਾਹੁੰਦਾ, ਤੂੰ ਕਿੱਦਾਂ ਜਸਟੀਫਾਈ ਕਰੇਗਾ? ਤੂੰ ਤਾਂ ਸਾਰਿਆਂ ਨੂੰ ਟਿੱਚਰਾਂ ਕਰਦਾ ਵਿਧਾਨ ਸਭਾ ਵਿੱਚ, ਚੰਡੀਗੜ੍ਹ ਦੇ ਤੁਹਾਨੂੰ ਸਪੈਲਿੰਗ ਆਉਂਦੇ ਨੇ, ਲਿਖਣੇ ਆਉਂਦੇ ਪੰਜਾਬੀ ਦੇ ਵਿੱਚ? ਹਾਲਾਂਕਿ ਆਪ ਹੀ ਨਹੀਂ ਲਿਖ ਸਕਿਆ। ਇਹ ਤਾਂ ਕਨਵੈਂਟੇਰੀਅਨ ਹੈ ਜੀ, ਇਹ ਤਾਂ ਅੰਗਰੇਜ਼ੀ ਸਕੂਲਾਂ 'ਚ ਪੜ੍ਹੇ ਨੇ, ਤੇ ਹੁਣ ਜਿਹੜੇ ਲਾਲਾ ਜੀ ਨੂੰ ਲੈ ਕੇ ਆਵੇਂਗਾ, rajsabha ਦਾ ਮੈਂਬਰ ਬਣਾਵੇਂਗਾ, ਉਹ ਕਿਹੜੇ ਸਕੂਲ 'ਚ ਪੜ੍ਹਿਆ ਵਾ? ਕੀ ਉਹ ਪੰਜਾਬੀ ਜ਼ੁਬਾਨ ਜਾਣਦਾ ਹੈ? ਇਹ ਸਾਰੇ ਇਸ਼ੂਜ਼ ਆਪਾਂ ਸਭ ਨੂੰ ਡ- ਅੱਛੀ ਤਰ੍ਹਾਂ ਨਾਲ ਕਰਨੇ ਚਾਹੀਦੇ। ਮੇਰੇ ਹਿਸਾਬ ਦੇ ਨਾਲ ਪੰਜਾਬ ਬਹੁਤ ਅਹ, ਇਸ ਵਕਤ ਮਾੜੇ ਹਾਲਾਤਾਂ ਚੋਂ ਗੁਜ਼ਰ ਰਿਹਾ ਵਾ। ਮੇਰੀ ਤੁਹਾਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਪੰਜਾਬੀਆਂ ਨੂੰ, ਇਹਨਾਂ ਨੂੰ ਜਿੰਨਾ ਹੋ ਸਕਾ ਨੱਥ ਪਾਓ ਔਰ ਤੁਰੰਤ ਚੱਲਦੇ ਕਰੋ ਜੇ ਆਪਣੀ ਸਟੇਟ ਨੂੰ ਬਚਾਉਣਾ। ਪਾਕਿਸਤਾਨ ਨਾਲ ਸਾਡਾ ਬਾਰਡਰ ਖੁੱਲਣਾ ਚਾਹੀਦਾ। ਗੈਰ ਪੰਜਾਬੀਆਂ ਦਾ ਕਾਨੂੰਨ ਜਿਹੜਾ ਅਹ, ਪਿਛਲੇ ਤਿੰਨ ਸਾਲ ਤੋਂ ਲਟਕਾ ਕੇ ਰੱਖਿਆ ਸੁ- ਸੰਧਵਾਂ ਸਪੀਕਰ ਨੇ, ਔਰ ਮੈਨੂੰ ਝੂਠੇ ਫਰਜ਼ੀ ਜਵਾਬ ਭੇਜੇ ਜਾ ਰਹੇ ਨੇ ਉਸ ਕਾਨੂੰਨ ਬਣਾਉਣ ਵਿੱਚ ਕਿ ਅਸੀਂ ਅਹ, ਮਾਲ ਵਿਭਾਗ ਤੇ ਮੁੜ ਵਸੇਬੇ ਵਿਭਾਗ ਨੂੰ ਤੁਹਾਡਾ ਇੱਕ ਅਹ, ਜਿਹੜਾ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕੀਤਾ ਜਨਵਰੀ ਦੋ ਹਜ਼ਾਰ ਤੇਈ ਦਾ, ਉੱਥੇ ਭੇਜ ਦਿੱਤਾ, ਉਹ ਠੰਡੇ ਬਸਤੇ 'ਚ ਪਾਇਆ ਹੋਇਆ। ਸਾਡੇ ਪੰਜਾਬ ਦੇ ਵਿੱਚ ਗੈਰ ਪੰਜਾਬੀ ਧੜਾ ਧੜ ਆ ਰਹੇ ਨੇ। ਮੈਂ ਕਿਸੇ ਦੇ ਖਿਲਾਫ ਨਹੀਂ ਹਾਂ, ਜੀ ਜੀ ਸਦਕੇ ਆਉਣ, ਪਰ ਕੋਈ ਕਾਨੂੰਨ ਹੋਣਾ ਚਾਹੀਦਾ, ਜਿਵੇਂ ਹਿਮਾਚਲ ਪ੍ਰਦੇਸ਼ ਲਾਅ, ਜਿਵੇਂ ਉੱਤਰਾਖੰਡ ਨੇ ਹੋਣਾ ਚੰਦ ਦਿਨ ਪਹਿਲਾਂ ਅਸੈਂਬਲੀ 'ਚ ਪਾਸ ਕਰਤਾ ਕਿ ਕੋਈ ਵੀ ਬਾਹਰਲਾ ਵਿਅਕਤੀ ਉੱਥੇ ਨਾ ਜ਼ਮੀਨ ਲੈ ਸਕਦਾ, ਨਾ ਵੋਟਰ ਬਣ ਸਕਦਾ, ਨਾ ਸਰਕਾਰੀ ਨੌਕਰੀ ਲੈ ਸਕਦਾ। ਲਓ, ਸਤਾਰਾਂ ਸੌ ਛਿਆਲੀ ਕਾਂਸਟੇਬਲ ਦੀਆਂ ਨੌਕਰੀਆਂ ਨਿਕਲੀਆਂ ਨੇ ਪੰਜਾਬ ਦੇ ਵਿੱਚ। ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਬਹੁਤ ਸਾਰੇ ਬਾਹਰਲਿਆਂ ਨੇ ਇਹ ਨੌਕਰੀਆਂ ਲੈ ਜਾਣੀਆਂ, ਹਰਿਆਣਾ, ਰਾਜਸਥਾਨ ਤੇ ਦਿੱਲੀ ਦੇ ਲੋਕਾਂ ਨੇ, ਕਿਉਂਕਿ ਪੰਜਾਬੀ ਡੋਮਿਸਾਈਲ ਦੀ ਤਾਂ ਇੱਕ ਸ਼ਰਤ ਹੀ ਨਹੀਂ ਲਾਈ- ਲਾ ਸਕੇ, ਆਪਾਂ ਕਾਨੂੰਨ ਹੀ ਨਹੀਂ ਬਣਾ ਸਕੇ। ਇਸ ਲਈ ਇਹ ਮੁੱਦੇ ਪੰਜਾਬ ਵਿਧਾਨ ਸਭਾ 'ਚ ਡਿਸਕਸ ਹੋਣੇ ਚਾਹੀਦੇ ਸੀ, ਪਰ ਨਹੀਂ। ਆਹ ਜਿਹੜਾ ਸੈਸ਼ਨ ਫਰਜ਼ੀ ਕੀਤਾ, ਸਿਰਫ ਕਨਸਟੀਟਿਊਸ਼ਨ ਦੀ ਆਬਲੀਗੇਸ਼ਨ ਸੀਗੀ ਸੰਵਿਧਾਨ ਦੀ ਕਿ ਛੇ ਮਹੀਨਿਆਂ 'ਚ ਇੱਕ ਵਾਰ ਵਿਧਾਨ ਸਭਾ ਦਾ ਸੈਸ਼ਨ ਮਿਲਣਾ ਚਾਹੀਦਾ, ਉਹਨਾਂ ਨੇ ਕਰਕੇ ਪੂਰਾ ਤੇ ਪਰੇ ਕੀਤਾ। ਵਰਨਾ ਪਹਿਲੀ ਵਾਰ ਹੋਇਆ ਪੰਜਾਬ ਦੇ ਇਤਿਹਾਸ ਵਿੱਚ ਕਿ ਅਹ, ਸਰਦ ਰੁੱਤ ਦਾ ਸੈਸ਼ਨ ਦੋ ਹਜ਼ਾਰ ਚੌਵੀ ਚ ਨਹੀਂ ਕੀਤਾ ਤੇ ਬਜਟ ਇਜਲਾਸ ਤੋਂ ਪਹਿਲਾਂ ਡੇਢ ਦਿਨ ਦਾ ਸੈਸ਼ਨ ਰੱਖ ਦਿੱਤਾ ਗਿਆ। ਅਗਰ ਸਰਕਾਰ ਤਿਆਰ ਹੁੰਦੀ, ਇਹਨਾਂ ਦੇ ਕੋਲ ਬਜਟ ਤਿਆਰ ਹੁੰਦਾ ਤੇ ਬਜਟ ਪੇਸ਼ ਕਰ ਸਕਦੇ ਸੀਗੇ। ਸਾਰੇ ਦੇਸ਼ ਦਾ ਬਜਟ ਪੇਸ਼ ਹੋ ਚੁੱਕਾ ਵਾ। ਇਹਨਾਂ ਦੀ ਕਿਹੜੀ ਕਿਹੜੀ ਗੱਲ ਦਾ ਮੈਂ ਤੁਹਾਨੂੰ ਅਹ, ਦਾ ਸੱਚ ਬਿਆਨ ਕਰਾਂ। ਤੁਸੀਂ ਸਾਰੇ ਬਹੁਤ ਅੱਛੇ ਹੋ, ਬੜੇ ਸਮਝਦਾਰ ਹੋ। ਮੈਂ ਝਾੜੂ ਦੇ ਵਰਕਰਸ ਨੂੰ ਕਹਿਣਾ, ਤੁਹਾਡੀ ਵਾਰੀ ਕਦੀ ਨਹੀਂ ਆਉਣੀ। rajsabha ਦੇ ਪਹਿਲਾਂ ਵੀ ਮੈਂਬਰ ਰਾਘਵ ਚੱਢਾ ਵਰਗੇ ਤੇ ਸੰਦੀਪ ਪਾਠਕ ਵਰਗੇ ਬਣਾ ਚੁੱਕੇ ਨੇ ਉਹ। ਅਮੀਰ ਆਦਮੀ ਲਵਲੀ ਯੂਨੀਵਰਸਿਟੀ ਸੰਜੀਵ ਸ਼ਰਮਾ ਵਰਗੇ ਬਣਾਤੇ ਨੇ। ਤੁਸੀਂ ਕਿਹੜੇ ਕਿਸ ਵਕਤ ਦਾ ਇੰਤਜ਼ਾਰ ਕਰ ਰਹੇ ਹੋ? ਤੁਹਾਡੀ ਵਾਰੀ ਨਹੀਂ ਕਦੀ ਆਉਣੀ। ਔਰ ਸਾਰੇ ਕਰਪਟ ਬੰਦਿਆਂ ਨੂੰ ਚੱਕ ਚੱਕ ਕੇ ਮੂਹਰੇ ਪਾਰਟੀ ਲੈ ਕੇ ਆ ਰਹੀ ਹੈ। ਸਿਰਫ ਪੈਸੇ ਇਕੱਠੇ ਕਰਨ ਦਾ ਸਿਸਟਮ ਇਹ ਬਣਾ ਕੇ ਪੰਜਾਬ ਨੂੰ ਲੁੱਟਿਆ ਤੇ ਕਸੁੱਟਿਆ ਜਾ ਰਿਹਾ। ਔਰ ਪ੍ਰਗਟ ਨੇ ਠੀਕ ਕਿਹਾ, ਭਗਤ ਸਿੰਘ ਨੇ, Punjab is become a police state. ਇਹ ਡਰਾਉਂਦੇ ਨੇ ਸਾਰਿਆਂ ਨੂੰ। ਜਿਹੜਾ ਬੰਦਾ ਟਵਿੱਟਰ ਤੇ ਬੋਲਦਾ, ਇਹ ਕੋਈ ਸੋਸ਼ਲ ਮੀਡੀਆ ਪੋਸਟ ਪਾਉਂਦਾ, ਉਹਨਾਂ ਦੇ ਪਰਚੇ ਦਰਜ ਕਰਦੇ ਨੇ। ਬਹੁਤ ਸਾਰੇ ਐਕਟਿਵਿਸਟਾਂ ਨੂੰ ਉਹਨਾਂ ਨੇ ਜੇਲ੍ਹਾਂ ਵਿੱਚ ਸੁੱਟਿਆ ਵਾ। ਔਰ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਕਿ ਮੈਂ ਕਰਪਟ ਬੰਦਿਆਂ ਤੋਂ ਰਾਜ ਛੁਡਾ ਕੇ ਮੈਂ ਖਜ਼ਾਨਾ ਭਰੂ ਪੰਜਾਬ ਦਾ, ਇੱਕ ਪੰਜੀ ਵੀ ਭਰ ਸਕਿਆ ਕਿਸੇ ਕਰਪਟ ਬੰਦੇ ਦੇ ਖਿਲਾਫ ਪਰਚਾ ਦਰਜ ਕਰਕੇ? ਕਹਿੰਦਾ ਸੀ ਜੀ ਸੁੱਖ ਵਿਲਾਸ ਤਾਂ ਮੈਂ ਢਾਹ ਹੀ ਦੇਣਾ ਵਾ, ਬੁਲਡੋਜ਼ਰ ਰੈਡੀ ਆ ਮੇਰਾ। ਕਿੱਥੇ ਤੇਰਾ ਬੁਲਡੋਜ਼ਰ? ਅਖੇ ਜੀ ਬੱਸਾਂ ਬਾਹਰੋਂ ਬਣਦੀਆਂ ਨੇ, ਬੋਡੀਆਂ। ਜੇ ਪਿਛਲੀ ਗਵਰਨਮੈਂਟ ਨੇ ਰਾਜਸਥਾਨ ਤੋਂ ਬਣਾਈਆਂ ਤੇ ਅੱਜ ਦੀ ਸਰਕਾਰ ਵੀ ਰਾਜਸਥਾਨ ਤੋਂ ਬੋਡੀਜ਼ ਬਣ ਰਹੀਆਂ, ਚੈੱਕ ਕਰਾ ਲਓ ਜਾ ਕੇ। ਅਗਰ ਭਾਰਤ ਭੂਸ਼ਣ ਆਸ਼ੂ ਦੇ ਖਿਲਾਫ ਟੈਂਡਰ ਘੁਟਾਲੇ ਦੇ ਨੇ ਪਰਚਾ ਦਰਜ ਕੀਤਾ, ਹਾਲਾਂਕਿ ਉਹਨੇ ਕੁਐਸ਼ ਹੋ ਗਈਆਂ ਸਾਰੀਆਂ F I R high court ਨੇ, ਅੱਜ ਵੀ ਉਹੀ ਟੈਂਡਰ ਪਾਲਿਸੀ ਪੰਜਾਬ ਦੇ ਵਿੱਚ ਪਿਛਲੇ ਦੋ ਸਾਲ ਤੋਂ ਲਾਗੂ ਹੈ। ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਮੈਨੂੰ ਬੜਾ ਦੁੱਖ ਆਉਂਦਾ ਜਦੋਂ ਮੈਂ ਆਪਣੀ ਸਟੇਟ ਦਾ ਮਗਰ ਇਤਿਹਾਸ ਝਾਤ ਮਾਰਦਾ, ਬਹਾਦਰ ਲੋਕਾਂ ਦੀ ਕੁਰਬਾਨੀਆਂ ਦੇਖਦਾ ਤੇ ਆਹ ਅੱਜ ਵਾਲੇ ਰਾਜ ਕਰਨ ਵਾਲੇ ਜਿਹੜੇ ਸਾਡੇ ਤੇ ਕਬਜ਼ਾ ਕਰਨਾ ਚਾਹੁੰਦੇ ਨੇ, ਇਹ ਪੰਜਾਬ ਤੇ ਕਬਜ਼ਾ ਕਰ ਰਹੇ ਨੇ ਔਰ ਪੰਜਾਬ ਨੂੰ ਪੁਲਿਸ ਸਟੇਟ ਬਣਾ ਕੇ ਆਪੋਜੀਸ਼ਨ ਤੇ ਐਕਟਿਵਿਸਟਾਂ ਦੇ ਮੂੰਹ ਬੰਦ ਕਰਾਉਣਾ ਚਾਹੁੰਦੇ ਨੇ ਔਰ ਉਹਨਾਂ ਦੇ ਝੂਠੇ ਪਰਚੇ ਦਰਜ ਕਰਕੇ ਪੰਜਾਬ 'ਚ ਆਵਾਜ਼ ਬੰਦ ਕਰਨਾ ਚਾਹੁੰਦੇ ਨੇ। ਆਰਟੀਆਈ ਦਾ ਬੇੜਾ ਗਰਕ ਕਰਤਾ। ਕਿਸੇ ਆਰਟੀਆਈ ਐਕਟਿਵਿਸਟ ਨੂੰ, ਹਰਮਿਲਾਪ ਬਠਿੰਡੇ ਤੋਂ ਕੰਮ ਕਰਦਾ ਹੈ, ਸਾਡਾ ਰਾਜਨਦੀਪ ਸਿੰਘ ਕੰਮ ਕਰਦਾ, ਮਨਿਕ ਗੋਇਲ ਮਾਨਸਾ ਤੋਂ ਕੰਮ ਕਰਦਾ, ਪੁੱਛ ਲਓ ਜਾ ਕੇ ਉਹਨਾਂ ਨੂੰ ਚੰਗੀ ਤਰ੍ਹਾਂ। ਔਰ ਹੋਰ ਸੈਂਕੜੇ ਐਕਟਿਵਿਸਟ, ਕਿਸੇ ਨੂੰ ਕੋਈ ਜਾਣਕਾਰੀ ਦੇਣ ਨੂੰ ਤਿਆਰ ਨਹੀਂ। ਔਰ ਕਮਿਸ਼ਨ ਲੱਦਿਆ ਪਿਆ ਵਾ, ਅਠਾਰਾਂ ਹਜ਼ਾਰ ਮੁਕੱਦਮੇ ਆਰਟੀਆਈ ਦੇ ਪੈਂਡਿੰਗ ਨੇ ਆਰਟੀਆਈ ਕਮਿਸ਼ਨ ਦੇ ਕੋਲ, ਜਿਹੜੇ ਕਿ ਜਿਹੜੀ ਇਨਫੋਰਮੇਸ਼ਨ ਦੇਣ ਤੋਂ ਇਨਕਾਰੀ ਨੇ। ਲੋਕੀ ਹਾਈ ਕੋਰਟ ਜਾ ਤੱਕ ਤੱਕ ਪਹੁੰਚ ਕੇ ਆਰਟੀਆਈ ਦੀ ਇਨਫੋਰਮੇਸ਼ਨ ਲੈ ਰਹੇ, ਜਿਹੜੇ ਇਹ ਕਹਿੰਦੇ ਸੀ ਅਸੀਂ ਤਾਂ ਜੀ ਇਨਕਲਾਬ ਲੈ ਕੇ ਆਵਾਂਗੇ ਪੰਜਾਬ। ਸੋ ਮੈਨੂੰ ਦੁੱਖ ਵੀ ਆਉਂਦਾ ਤੇ ਮੈਨੂੰ ਮੇਰੇ ਅੱਖਾਂ ਸ਼ਰਮ ਨਾਲ ਵੀ ਝੁਕਣਗੀਆਂ ਜੇ ਕੇਜਰੀਵਾਲ ਸਾਡੇ rajsabha ਦਾ ਮੈਂਬਰ ਬਣੇਗਾ। ਕੋਸ਼ਿਸ਼ ਕਰੋ ਵਿਰੋਧ ਕਰੀਏ ਆਪਾਂ ਜਨਤਕ ਤੌਰ ਤੇ, ਸੋਸ਼ਲ ਮੀਡੀਆ ਤੇ ਆਵਾਜ਼ ਪਹੁੰਚਾਈਏ ਤਾਂ ਕਿ ਸਾਡੇ ਪੰਜਾਬ ਦੇ ਉੱਤੇ ਕਿਸੇ ਤਰ੍ਹਾਂ ਨਾਲ ਡਾਕਾ ਤੇ ਕਬਜ਼ਾ ਨਾ ਕੀਤਾ ਜਾਵੇ।